ਮੈਂ ਜਸਪਾਲ ਸਿੰਘ, ਏਸੀਪੀ ਸੈਂਟਰਲ, ਸਮੂਹ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਤੇ ਮਾਘੀ ਦੀ, ਜਿਹਨੂੰ ਮਕਰ ਸੰਕ੍ਰਾਂਤੀ ਵੀ ਕਿਹਾ ਜਾਂਦਾ ਹੈ, ਦੀ ਲੱਖ ਲੱਖ ਵਧਾਈ ਦਿੰਦਾ। ਮੈਂ ਕਾਮਨਾ ਕਰਦਾ ਕਿ ਇਹ ਜਿਹੜੇ ਤਿਉਹਾਰ ਨੇ, ਲੋਕਾਂ ਦੀ ਸੁੱਖ ਸ਼ਾਂਤੀ ਦੇ ਨਾਲ ਸਹੀ ਸਲਾਮਤ ਲੰਘਣ ਤੇ ਲੋਕੀ ਇਹ ਲੋਹੜੀ ਦੇ ਤਿਉਹਾਰ ਦਾ ਪੂਰਾ ਮਜ਼ਾ ਲੈਣ, ਲੇਕਿਨ ਰਵਾਇਤੀ ਡੋਰ ਦੇ ਨਾਲ ਹੀ ਗੁੱਡੀ ਉਡਾਉਣ, ਚਾਈਨਾ ਡੋਰ ਦੇ ਨਾਲ ਨਾ ਉਡਾਉਣ। ਮੇਰੇ ਵੱਲੋਂ ਪੂ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਦੇਖੋ, ਇਹ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਅਸੀਂ ਐਫਰਟ ਪਿਛਲੇ ਇੱਕ ਮਹੀਨੇ ਤੋਂ ਕਰ ਰਹੇ ਹਾਂ, ਉਹਨੂੰ ਬੂਰ ਵੀ ਪਿਆ ਹੈ, ਫਲ ਲੱਗਿਆ ਹੈ। ਇਹਦੇ ਵਿੱਚ ਸਾਨੂੰ ਕਾਫੀ ਸਫਲਤਾ ਮਿਲੀ ਹੈ। ਹੁਣ ਤੁਸੀਂ ਦੇਖੋ, ਸ਼ਹਿਰ ਚੱਲ ਕੇ ਦੇਖੋਗੇ, ਰਵਾਇਤੀ ਡੋਰਾਂ ਦੇ ਅੱਡੇ ਜਿਹੜੇ ਬਿਲਕੁਲ ਬੰਦ ਹੋ ਗਏ ਸੀਗੇ, ਉਹ ਦੁਬਾਰਾ ਲੱਗਣੇ ਸ਼- ਲੱਗੇ ਹੋਏ ਨੇ ਔਰ ਉਹ ਸਾਨੂੰ ਇਸ ਗੱਲ ਤੋਂ ਐਪਰੀਸ਼ੀਏਟ ਕਰ ਰਹੇ ਨੇ ਵੀ ਤੁਸੀਂ ਇਹ ਸਾਡੀ ਰੋਜੀ ਰੋਟੀ ਜਿਹੜੀ ਦੁਬਾਰਾ ਲੈ ਕੇ ਆਂਦੀ ਹੈ। ਤੇ ਇਹਦੇ ਨਾਲ ਇੱਕ ਤਾਂ ਚੌਗਿਰਦਾ ਬਚਿਆ ਹੈ, ਸਾਡੇ ਪਸ਼ੂ ਪੰਛੀ ਸਾਰੇ ਜਿਹੜੇ ਉਹ ਬਚ ਗਏ ਨੇ ਤੇ ਜ- ਲੋਕਾਂ ਦੇ ਵੀ ਜਾਨ ਮਾਲ ਦੀ ਇਹਦੇ ਨਾਲ ਰੱਖਿਆ ਹੋਊਗੀ। ਤੇ ਅਸੀਂ ਲੋਕਾਂ ਨੂੰ ਫਿਰ ਅਪੀਲ ਵੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ ਵੀ ਉਹ ਗੁੱਡੀ ਉਡਾਉਣ, ਆਪਣੇ ਸ਼ੌਂਕ ਪੂਰੇ ਕਰਨ, ਲੇਕਿਨ ਰਵਾਇਤੀ ਡੋਰ ਦੇ ਨਾਲ। ਚਾਈਨਾ ਡੋਰ ਦੇ ਨਾਲ ਉਡਾਓਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਊਗੀ।